ਆਹ ਕਰੀ ਸੀ ਸਪਰੇਅ ਪਰਸੋਂ, ਹੁਣ ਤਾਂ ਜਾਣੀ ਕੱਖ ਜੇ ਤਾਂ ਮਰ ਚੱਲੇ। ਆ ਗਏ ਮੋਟਰ ਤੇ, ਲਾਈਟ ਚੱਲਦੀ ਆ। ਹੁਣ ਜਿੰਨੇ ਦਿਨ ਹੋ ਗਏ ਮੀਂਹ ਵੀ ਰੋਜ਼ ਪੈਂਦਾ, ਅੱਜ ਧੁੱਪ ਨਿਕਲੀ ਆ ਥੋੜ੍ਹੀ ਜਿਹੀ ਸੋਹਣੀ। ਤੇ ਮੋਟਰ ਕੱਲ੍ਹ ਦੀ ਬੰਦ ਕਰੀ ਹੋਈ ਸੀ ਆਪਣੀ, ਹੁਣ ਦੇਖਦੇ ਆ ਚਲਾਉਂਦੇ ਆ, ਪਰ ਪਹਿਲਾਂ ਸਪਰੇਅ ਕਰ ਦਈਏ ਖਾਲ ਤੇ ਥੋੜ੍ਹਾ ਜਿਹਾ ਮਾੜੇ ਮੋਟੇ ਆ ਵਿੱਚ ਕੱਖ ਜੇ ਹੈਗੇ ਆ ਕਿਤੇ ਕਿਤੇ, ਸਾਫ਼ ਜੇ ਹੋ ਜਾਣਗੇ। ਫਿਰ ਉਹ ਤੋਂ ਬਾਅਦ ਚਲਾ ਦਿਆਂਗੇ ਕੱਲ੍ਹ ਤੋਂ। ਹੁਣ ਤਾਂ ਲਗਾਤਾਰ ਹੀ ਚੱਲਦੀ ਕਰਕੇ ਚੌਲਾਂ ਨੂੰ ਉੱਲੀ ਪੈਣ ਵਾਲਾ ਕੰਮ ਹੋਇਆ ਹੈ। ਨਾਲੇ ਧੁੱਪ ਜੀ ਨਿਕਲੀ ਅੱਜ, ਮੰਨ ਲਓ ਹਫ਼ਤੇ ਬਾਅਦ ਹੀ ਨਿਕਲੀ ਧੁੱਪ, ਮਾੜੀ ਮੋਟੀ ਨਿਕਲਦੀ ਦਸ ਵੀਹ ਮਿੰਟ, ਅੱਧਾ ਘੰਟਾ, ਉਹ ਤੋਂ ਬਾਅਦ ਫਿਰ ਮੌਸਮ ਬਣ ਜਾਂਦਾ ਮੀਂਹ ਵਾਲਾ, ਇੰਨਾ ਕੀ ਕੰਮ ਹੁੰਦਾ। ਹੁਣ ਕਰ ਦਈਏ ਸਪਰੇਅ, ਫਿਰ ਕਰਦੇ ਹਾਂ ਹੋਰ ਗੱਲਬਾਤ, ਦਿਖਾਉਂਦੇ ਹਾਂ ਜਿਵੇਂ ਹੋਰ ਕੰਮਕਾਰ ਚੱਲਦਾ ਫਿਰ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਮੌਸਮ ਰੋਜ਼ ਹੀ ਵਿਗੜਿਆ ਰਹਿੰਦਾ, ਬੜਾ ਕੰਮ ਗੜਬੜ 'ਚ ਆ। ਡੇਕਾਂ ਦੇਖੋ ਕਿੰਨੀਆਂ ਜੰਮੀਆਂ ਹੋਈਆਂ ਥੱਲੇ, ਜਿਹੜੀਆਂ ਲਾਈਨ 'ਚ ਲੱਗੀਆਂ ਹੋਈਆਂ ਨੇ ਆਪਣੇ ਆਹ ਇਹਦੇ ਨਾਲ ਦੀਆਂ ਨੇ। ਇਹ ਗਿੱਲ ਗੇਲੀ ਡੇਕ ਜਿਹੜੀ ਲੰਬੀ ਹੋ ਜਾਂਦੀ ਆ, ਇੱਕ ਨਾ ਦੇਖੋ ਇਹਨਾਂ ਦੀ ਗੇਲੀ ਲੰਬੀ ਹੋ ਜਾਂਦੀ ਆ। ਇਹ ਆਪਾਂ ਲਾਉਣੀਆਂ ਨੇ ਹੁਣ ਉਹ ਉੱਥੇ ਪਰਲੇ ਪਾਸੇ, ਥੋੜ੍ਹੀਆਂ ਜਿਹੀਆਂ ਹੋਰ ਵੱਡੀਆਂ ਹੋ ਲੈਣ ਦੀਆਂ, ਪਾਲ ਤਾਂ ਆਪਾਂ ਲੈਣੀਆਂ ਨੇ, ਆਪਾਂ ਜਿਹੜਾ ਬੂਟਾ ਲਾਤਾ ਮਰਨ ਨਹੀਂ ਦੇਈਦਾ ਕਦੇ। ਉਹ ਸਾਹਮਣੇ ਜਿੱਥੋਂ ਪਿੱਪਲ ਤੋਂ ਦੋਨਾਂ ਪਿੱਪਲਾਂ ਦੇ ਵਿਚਾਲੇ ਉੱਤਰ ਕੇ ਸੱਜੇ ਪਾਸੇ, ਮੰਨ ਲਓ ਆਹ ਬਾਬਿਆਂ ਵਾਲੇ ਪਾਸੇ, ਉਹ ਕੰਧ ਤੱਕ ਲਾ ਦੇਣੀਆਂ ਨੇ। ਸੁਹਾਗਾ ਲੰਘਦਾ ਰੱਖ ਕੇ ਦੋ ਤਿੰਨ ਫੁੱਟ ਜਗ੍ਹਾ ਵੱਧ ਰੱਖ ਲੈਣੀਆਂ, ਉਹ ਤੱਕ ਲਾ ਦੇਣੀਆਂ ਨੇ, ਫਿਰ ਲਾਈਨ 'ਚ ਸੋਹਣੀਆਂ ਲੱਗਣਗੀਆਂ। ਪਰ ਇਹ ਆਪਣੇ ਕੋਲ ਜਗ੍ਹਾ ਹੈ ਨਹੀਂ, ਜੇ ਆਪਾਂ ਉੱਧਰ ਕੰਧ ਵਾਲੇ ਪਾਸੇ ਲਾਉਂਦੇ ਹਾਂ ਲੋਟ ਨਹੀਂ ਆਉਂਦਾ ਕੰਮ। ਜਾਂ ਫਿਰ ਹੋਰ ਰਾਏ ਦਿਓ ਵੀ ਆਹ ਖਾਲ 'ਤੇ ਲਾ ਦਈਏ, ਜਾਂ ਕੋਈ ਹੋਰ ਜਗ੍ਹਾ ਕਿਤੇ ਮਾੜੀ ਮੋਟੀ ਲੱਭ ਗਈ ਦੇਖਦੇ ਹਾਂ। ਉਹ ਥੋੜ੍ਹੀ ਜਿਹੀ ਜਗ੍ਹਾ ਸੀ ਖਾਲੀ, ਉਹਦੇ ਪਰਲੇ ਪਾਸੇ ਲਾਏ ਹੋਏ ਨੇ ਆਪਣੇ। ਉਹ ਦੇਖੋ ਛੋਟੇ ਥੱਲੇ ਦੋ ਦਰਖਤ ਦਿੰਦੇ ਆ ਜਿਹੜੇ, ਦੋ ਉਹ ਲਾਤੇ ਸੀ, ਇੱਕ ਆਹ ਲਾਤਾ, ਉਹ ਦੇਖੋ ਪਰਲੇ ਪਾਸੇ ਛੋਟਾ ਹੀ ਦਿੰਦਾ। ਬਾਕੀ ਤਾਂ ਸਾਰੇ ਪਾਸੇ ਪਹਿਲਾਂ ਹੀ ਲੱਗੇ ਹੋਏ ਨੇ, ਪਹਿਲਾਂ ਪਹਿਲੀਆਂ ਵੀਡੀਓ 'ਚ ਵੀ ਦਿਖਾਇਆ ਸੀ ਆਪਾਂ, ਚਾਰੇ ਪਾਸੇ ਦਰਖਤ ਲਾਏ ਹੋਏ ਨੇ ਆਪਣੇ। ਘੱਟੋ ਘੱਟ ਮੰਨ ਲਓ ਵਿੱਘੇ ਤੋਂ ਮਾੜਾ ਮੋਟੀ ਜਗ੍ਹਾ ਘਟਦੀ ਹੋਣੀ ਆ, ਇੰਨੀ ਜਗ੍ਹਾ 'ਚ ਲੱਗੇ ਹੋਏ ਆ। ਹੁਣ ਗਾਹਾਂ ਅਮਰੂਦ ਜ਼ਰੂਰ ਪੱਟਣਾ, ਜੇ ਤੁਹਾਡੀ ਰਾਏ ਕੋਈ ਹੈਗੀ ਤਾਂ ਦੱਸ ਦਿਓ। ਚੱਕਰ ਕੀ ਆ, ਅਮਰੂਦ ਨੂੰ ਹੁਣ ਅਮਰੂਦ ਲੱਗਣੋਂ ਹਟ ਗਏ ਆ, ਇਹਦੇ ਕੋਲੇ ਜਾਮਣ ਪਲ ਗਈ ਤੇ ਜਾਮਣ ਉਧਰੋਂ ਨਿੰਮ ਨੇ ਢੱਕ ਲਿਆ, ਇੱਧਰ ਅਮਰੂਦ ਹੋ ਗਿਆ, ਪਰਲੇ ਪਾਸੇ ਉਹ ਪਿਲਕਣ ਹੋ ਗਈ। ਵੀ ਇਹ ਦੋ ਚੀਜ਼ਾਂ ਹੁਣ ਪੱਟ ਦੇਣੀਆਂ ਨੇ, ਪੱਟ ਕੇ ਫਿਰ ਜਾਮਣ ਭਾਰੀ ਹੋ ਜੂਗੀ। ਬਾਕੀ ਤੁਹਾਡੀ ਰਾਏ ਕੀ ਕਹਿੰਦੀ ਆ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਜ਼ਰੂਰ, ਵੀ ਪੱਟੀਏ ਜਾਂ ਕੋਈ ਹੋਰ ਹੱਲ ਕਰ ਦਈਏ, ਜੇ ਕੋਈ ਹੋਰ ਹੱਲ ਹੈਗਾ ਉਹ ਦੱਸ ਦਿਓ, ਵੀ ਜਿਹਦੇ ਨਾਲ ਆਪਣੀ ਜਾਮਣ ਮੰਨ ਲਓ ਮੱਲ ਜਵੇ, ਉੱਪਰ ਲੰਘ ਜਵੇ, ਵਧੀਆ ਹੋ ਜਵੇ। ਇੰਨੀ ਕੁ ਹਨੇਰੀ ਚੱਲਦੀ ਆ ਨਾ, ਅੱਜ ਮੀਂਹ ਨਹੀਂ ਆਇਆ, ਅੱਜ ਹਨੇਰੀ ਨੇ ਬਹੁਤ ਕਮਲ ਕਰਿਆ ਹੋਇਆ, ਬਹੁਤ ਜ਼ਿਆਦਾ ਹਨੇਰੀ ਆ। ਬੱਦਲ ਨਹੀਂ ਹੈਗਾ ਇੰਨਾ, ਮਾੜਾ ਮੋਟਾ ਹੀ ਆ, ਹਨੇਰੀ ਓਵਰ ਆ। ਤੇ ਦੇਖੋ ਪਿੰਡ 'ਚ ਇੰਨੀ ਹਨੇਰੀ ਆ ਤਾਂ ਬਾਹਰ ਖੇਤਾਂ 'ਚ ਕੀ ਹਾਲ ਹੋਊਗਾ। ਹਵਾ ਦੇਖੋ ਕਿੰਨੀ, ਆਵਾਜ਼ ਦੇਖੋ ਹਵਾ ਦੀ।
ਰੱਬ ਕਿਹੜੇ ਕੰਮੀ ਲੱਗਿਆ, ਜਦੋਂ ਲੋੜ ਸੀ ਰੱਬ ਨੇ ਮੀਂਹ ਵੀ ਨਹੀਂ ਪਾਇਆ, ਹੁਣ ਲੋੜ ਹੈ ਨਹੀਂ ਬੇਲੋੜੀਆਂ ਚੀਜ਼ਾਂ ਬਿਨਾਂ ਮਤਲਬ ਵਾਲੀਆਂ, ਹੁਣ ਰੱਬ ਉਹ ਕੰਮ ਕਰਨ ਲੱਗਿਆ ਹੋਇਆ। ਗਿਆਰ੍ਹਵਾਂ ਦਿਨ ਮੀਂਹ ਦਾ ਅੱਜ, ਗਿਆਰਾਂ ਦਿਨ ਹੋ ਗਿਆ ਡੇਲੀ ਰੂਟੀਨ 'ਚ ਪੈਂਦੇ ਨੂੰ। ਅੱਜ ਜਾਣੀ ਰਾਤ ਨੂੰ ਆਇਆ, ਮੰਨ ਲਓ ਸਮਾਂ ਹੋ ਗਿਆ ਸਾਢੇ ਕੁ ਦਸ ਵਜੇ ਦਾ। ਅੱਗੇ ਦਿਨੇ ਆਉਂਦਾ, ਕਦੇ ਤੜਕੇ ਆਉਂਦਾ, ਕਦੇ ਰਾਤ ਨੂੰ ਆਉਂਦਾ। ਜਾਣੀ ਅੱਜ ਗਿਆਰ੍ਹਵਾਂ ਦਿਨ ਵੀ ਪਾਸ ਕਰਤਾ ਰੱਬ ਨੇ ਪਾ ਕੇ ਮੀਂਹ, ਵੀ ਗਿਆਰਾਂ ਦਿਨ ਕਰਤੇ ਪੂਰੇ ਭਾਦੋਂ ਦੇ ਗਿਆਰਾਂ ਦਿਨ। ਆਏ ਹੋਏ ਆ ਮੋਟਰ ਤੇ ਆਪਾਂ। ਮੌਸਮ 'ਚ ਵਾਹਵਾ ਤਬਦੀਲੀ ਆ, ਸਾਉਣ 'ਚ ਮੀਂਹ ਪਏ ਨਹੀਂ ਐਤਕੀ, ਭਾਦੋਂ 'ਚ ਰੱਬ ਨੇ ਰੋਜ਼ ਵਾਲਾ ਕੰਮ ਫੜਿਆ ਹੋਇਆ। ਅੱਜ ਬਾਰਾਂ ਭਾਦੋਂ ਹੋ ਗਈ ਤੇ ਕੱਲ੍ਹ ਮੰਨ ਲਓ ਗਿਆਰਾਂ ਤਰੀਕ ਦਾ ਰਾਤ ਦਾ ਮੀਂਹ ਪਿਆ ਹੋਇਆ ਆ, ਤੁਸੀਂ ਵੀਡੀਓ 'ਚ ਪਹਿਲਾਂ ਦੇਖਿਆ ਹੀ ਆ। ਮੀਂਹ ਦੇ ਨਾਲ ਹਨੇਰੀ ਗਹਿ ਗੱਡਮੀ, ਜਿੰਨੀ ਕਹਦੀ ਓਨੀ ਹਨੇਰੀ ਸੀ ਤੇ ਦਰਖਤ ਦਰੁਖਤ ਇੱਕ ਦੋ ਜਗ੍ਹਾ ਡਿੱਗੇ ਆ ਤਾਰਾਂ ਤੇ। ਲਾਈਨ ਚੌਵੀ ਘੰਟੇ ਵਾਲੀ ਵੀ ਬੰਦ ਹੀ ਸੀ ਸਮਝੋ ਪਿੰਡ ਵਾਲੀ ਆਪਣੀ, ਤੇ ਰਾਤ ਦੀ ਦਸ ਵਜੇ ਦੀ ਲਾਈਟ ਬੰਦ ਹੋਈ, ਮੰਨ ਲਓ ਦਿਨੇ ਸਾਢੇ ਗਿਆਰਾਂ ਵਜੇ ਆਈ ਆ, ਤੇਰਾਂ ਸਾਢੇ ਤੇਰਾਂ ਘੰਟੇ ਬਾਅਦ। ਮੋਟਰ ਵਾਲੀ ਲਾਈਨ ਤਾਂ ਉਹ ਕਹਿੰਦੇ ਹਜੇ ਅੱਜ ਦਾ ਦਿਨ ਨਹੀਂ ਚਲਾਉਂਦੇ, ਉਹ ਕਹਿੰਦੇ ਚੌਵੀ ਘੰਟੇ ਵਾਲੀ ਲਾਈਨਾਂ ਬਹੁਤ ਬੰਦ ਨੇ, ਵੀ ਪਹਿਲਾਂ ਚੌਵੀ ਘੰਟੇ ਵਾਲੀਆਂ ਲਾਈਨਾਂ 'ਚ ਸਹੀ ਹੋਣਗੀਆਂ ਫੇਰ ਕਰਾਂਗੇ ਮੋਟਰ ਵਾਲੀਆਂ। ਵੈਸੇ ਤਾਂ ਮੋਟਰਾਂ ਬੰਦ ਹੀ ਸੀਗੀਆਂ, ਹੁਣ ਦੋ ਤਿੰਨ ਦਿਨ ਹੋ ਗਏ ਬੰਦ ਕਰਤੀਆਂ ਸੀ। ਮੈਂ ਕਿਹਾ ਆਹ ਦਿਨਾਂ 'ਚ ਲੋਕ ਸੁਕਾਉਂਦੇ ਨੇ ਚੌਲਾਂ ਨੂੰ ਪਾਣੀ, ਰੋਜ਼ ਪਾਣੀ ਲੱਗੀ ਜਾਂਦਾ, ਫਿਰ ਉੱਲੀ ਅੱਲੀ ਵਾਲਾ ਕੰਮ ਹੋ ਜਾਂਦਾ। ਵੈਸੇ ਤਾਂ ਆਪਾਂ ਉੱਲੀ ਵਾਲੀ ਸਪਰੇਅ ਕਰੀ ਹੋਈ ਆ, ਬਾਕੀ ਫੇਰ ਵੀ ਤੁਹਾਨੂੰ ਪਤਾ ਹੀ ਆ ਰੋਜ਼ ਜੇ ਪਾਣੀ ਖੜ੍ਹਾ ਹੀ ਰਹੂ ਚੌਲਾਂ 'ਚ ਫਿਰ ਨੁਕਸਾਨ ਹੀ ਹੁੰਦਾ ਉਹ ਚੀਜ਼ ਦਾ। ਹੁਣ ਗੋਭ ਵੀ ਭਰਨ ਲੱਗ ਗਈ, ਛੱਬੀ ਜੀਰੀ ਮੰਨ ਲਓ ਹੋ ਗਈ ਆਪਣੀ, ਰੱਬ ਤੁਹਾਡਾ ਭਲਾ ਕਰੇ, ਪੰਜ ਤੋਂ ਪੰਜ ਦਸ ਮਹੀਨਾ ਇੱਕ ਹੋ ਗਿਆ ਤੇ ਪੰਜਾਹ ਬਵੰਜਾ ਬਵੰਜਾ ਤਰਵੰਜਾ ਦਿਨ ਦੀ ਹੋ ਗਈ ਤੇ ਗੋਭ ਭਰਨ ਲੱਗ ਗਈ, ਜਾਣੀ ਉਹਦੀ ਹੁਣੇ ਚੈੱਕ ਕਰਕੇ ਆਏ ਆ। ਮੰਨ ਲਓ ਪੰਜ ਸੱਤ ਕੁ ਦਿਨ ਤੱਕ ਬਾਹਰ ਆ ਜੂਗੀ, ਪੰਜ ਚਾਰ ਦਿਨ ਦੇ ਵਿੱਚ ਟੋਟਲ ਦਸ ਕੁ ਦਿਨ ਦਾ ਸਮਾਂ ਹੁੰਦਾ ਜਦ ਤੋਂ ਗੋਭ ਤੁਰ ਪਵੇ, ਦਸਾਂ ਕੁ ਦਿਨਾਂ ਦੇ ਵਿੱਚ ਵਿੱਚ ਆ ਜਾਂਦੀ ਹੁੰਦੀ ਆ ਬਾਹਰ। ਤੇ ਹੁਣ ਤਾਂ ਰੱਬਾ ਨਾ ਹੀ ਕਰਿਆ ਕਰੇ ਕੰਮ ਹਨੇਰੀ ਵਾਲਾ ਮੀਂਹ ਵਾਲਾ, ਬੰਦ ਕਰਦੇ, ਕੋਈ ਨਹੀਂ ਬਥੇਰਾ ਪਾ ਲਿਆ ਜਿਹੜਾ ਪਾ ਲਿਆ। ਸਾਡੇ ਤਾਂ ਗਿਆਰਾਂ ਭਾਦੋਂ ਤੱਕ, ਅੱਜ ਦਾ ਹਜੇ ਬਾਰਾਂ ਮੰਨ ਲਓ ਦੁਪਹਿਰ ਹੋ ਗਈ, ਦੇਖਦੇ ਹਾਂ ਕੀ ਬਣਦਾ ਗਾਹਾਂ ਦਿਨੇ ਜਿਹੋ ਜਿਹਾ ਮੌਸਮ ਆਉਂਦਾ। ਤੇ ਵੈਸੇ ਤਾਂ ਪਿਛਲੇ ਗਿਆਰਾਂ ਦਿਨ ਤਾਂ ਬਿਨ ਨਾਂਗੇ, ਇੱਕ ਵੀ ਦਿਨ ਦਾ ਨਾਂਗਾ ਨਹੀਂ ਹੈਗਾ ਵਿੱਚ ਜਿਹੜੇ ਦਿਨ ਮੀਂਹ ਨਾ ਪਿਆ ਹੋਵੇ, ਹਰ ਰੋਜ਼ ਮੀਂਹ ਪੈਂਦਾ ਸੀ, ਹਰ ਰੋਜ਼। ਤੇ ਹੁਣ ਮੌਸਮ ਵੀ ਇਹ ਬਦਲ ਗਿਆ ਵਾਹਵਾ ਚੌਲਾਂ ਦਾ। ਇੱਕ ਹੋਰ ਨਹੀਂ ਮੈਂ ਸਮਝ ਲੱਗੀ, ਆਪਣੇ ਨਾ ਸਪਰੇਅ ਕਰੀ ਨੂੰ ਹੋ ਗਏ ਦਸ ਗਿਆਰਾਂ ਕੁ ਦਿਨ ਹੋ ਗਏ ਤੇ ਬਾਹਲਾ ਪਤਾ ਨਹੀਂ ਪਹਿਲਾਂ ਗੋ ਆਹ ਪੱਤਾ ਲਵੇਟ ਪਈ ਹੋਈ ਸੀ, ਪਤਾ ਨਹੀਂ ਬਾਅਦ ਚ ਪਈ ਆ, ਪੱਤੇ ਵਾਹਵਾ ਚਿੱਟੇ ਚਿੱਟੇ ਦੀਂਦੇ ਨੇ ਤੇ ਜਿਹੜਾ ਵੀ ਪੱਤਾ ਖੋਲ ਕੇ ਦੇਖਦੇ ਆ ਵਿੱਚ ਸੁੰਡੀ ਹੈ ਨਹੀਂ। ਜਿੱਦਣ ਆਪਾਂ ਸਪਰੇਅ ਕਰੀ ਆ ਉਹ ਦਿਨ ਕੋਈ ਵੀ ਕਿਤੇ ਵੀ ਕੋਈ ਪੱਤਾ ਚਿੱਟਾ ਨਹੀਂ ਸੀ ਦੀਂਦਾ, ਕੋਈ ਪੱਤਾ ਖਰਾਬ ਨਹੀਂ ਸੀਗਾ।
ਉਹ ਨਹੀਂ ਸਮਝ ਲੱਗੀ ਕੀ ਚੱਕਰ ਆ ਵੀ ਬਾਅਦ ਚ ਜਾਂ ਤਾਂ ਜਦੋਂ ਸਪਰੇਅ ਕਰੀ ਆ ਉਦੋਂ ਸੁੰਡੀ ਹੋਊਗੀ, ਉਸ ਤੋਂ ਬਾਅਦ ਉਹਨੇ ਮਾੜਾ ਮਾੜਾ ਜਿਹੜਾ ਰਸ ਚੂਸਿਆ ਸੀ, ਦੋ ਚਾਰ ਦਿਨ ਬਾਅਦ ਪੱਤੇ ਦਾ ਰੰਗ ਬਦਲਿਆ ਹਨਾ। ਇਹ ਹੁਣ ਰੱਬ ਹੀ ਜਾਣਦਾ ਕੀ ਚੱਕਰ ਆ, ਪਰ ਪੱਤੇ 'ਚ ਸੁੰਡੀ ਕਿਸੇ 'ਚ ਹੈ ਨਹੀਂਗੀ। ਗੋਹ ਵਿੱਚ ਤਾਂ ਚਲੋ ਹੋਣੀ ਕੀ ਆ, ਪੱਤਾ ਲਵੇਟ ਜਿਹਾ ਲੱਗੇ ਸੀ ਆਪਾਂ ਨੂੰ ਕਿ ਆਪਾਂ ਪਦਾਨ ਨਹੀਂ ਨਾ ਪਾਉਂਦੇ, ਤਾਂ ਕਰਕੇ ਮਾੜਾ ਮੋਟਾ ਹੋ ਵੀ ਜਾਂਦਾ। ਤੇ ਰੱਬਾ ਬੱਸ ਕਰ, ਖੜਕਾ ਦੇਖੋ ਮੀਂਹ ਦਾ ਕਿੰਨਾ ਹੁੰਦਾ। ਤੇਰਾਂ ਭਾਦੋਂ ਮੀਂਹ ਦਾ ਤੇਰ੍ਹਵਾਂ ਦਿਨ, ਸਮਾਂ ਰਾਤ ਦਾ ਸਾਢੇ ਦਸ ਵਜੇ ਦਾ। ਬਿਨ ਨਾਂਗੇ ਤੇਰਾਂ ਦਿਨ ਹੋ ਗਏ ਮੀਂਹ ਪੈਂਦੇ ਨੂੰ। ਹਰ ਰੋਜ਼ ਘੰਟਾ ਅੱਧਾ ਘੰਟਾ ਮੀਂਹ ਪੈਂਦਾ ਹੀ ਪੈਂਦਾ, ਪੈਂਦਾ ਵੀ ਪੂਰਾ ਐਨ ਗੱਡਮਾ ਜਿਹੜੀ ਸਪੀਡ ਨਾਲ ਹੁਣ ਪੈਂਦਾ। ਆਹ ਦੇਖ ਲਓ, ਤੁਹਾਨੂੰ ਦੀਂਹਦਾ ਹੋਊ ਮੀਂਹ ਪੈਂਦਾ, ਕਿਹੜੀ ਸਪੀਡ ਆ ਮੀਂਹ ਦੀ। ਬੱਸ ਕਰ ਰੱਬਾ ਬੱਸ ਕਰ, ਕਿਉਂ ਰੋਜ਼ ਡਰਾਉਣਾ, ਲੱਤਾਂ ਕੰਬਣ ਲਾ ਆਂਦਾ, ਇੰਨੀ ਬਿਜਲੀ ਲਸ਼ਕਦੀ ਆ। ਬੱਦਲ ਅੱਜ ਫੇਰ ਸਿਰ ਤੇ ਚੜਿਆ ਖੜਾ। ਅੱਜ ਚੌਦਵਾਂ ਦਿਨ ਆ ਮੰਨ ਲਓ, ਵੈਸੇ ਤਾਂ ਪੈ ਹੀ ਜਾਣਾ ਰਾਤ ਨੂੰ, ਹਜੇ ਤਾਂ ਸਵਾ ਕੁ ਸੱਤ ਦਾ ਸਮਾਂ ਹੋਇਆ, ਪਏ ਆ ਪੰਜ ਘੰਟੇ ਅੱਜ ਦਾ ਦਿਨ ਖਤਮ ਹੋਣ 'ਚ, ਜਦ ਤੱਕ ਤਾਂ ਰੰਗ ਦਿਖਾ ਦੇਣੇ ਨੇ ਇਹਨੇ। ਮੈਂ ਇੱਧਰ ਤਾਂ ਪੂਰਾ ਫੁੱਲ ਘੁਲਿਆ ਹੋਇਆ, ਵੈਸੇ ਇੱਦੋਂ ਹਨੇਰੇ ਹੋਏ ਤਾਂ ਫਿਰ ਦੀਂਦਾ ਵੀ ਨਹੀਂ। ਮੈਂ ਤਾਂ ਮੈਂ ਕਿਹਾ ਚੱਲ ਅੱਜ ਹੁਣ ਦਿਖਾਈ ਦਈਏ ਕਿੰਨਾ ਕਾ ਬੱਦਲ ਏ। ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਕੋਈ ਨਵੇਂ ਜੁੜੇ ਵੀਰ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਪੰਜਾਹ ਪਰਸੈਂਟ ਬੰਦੇ ਨੇ ਜਿਹੜੇ ਸਬਸਕ੍ਰਾਈਬ ਨਹੀਂ ਕਰਿਆ ਹੈ ਚੈਨਲ, ਵੀਡੀਓ ਦੇਖਦੇ ਆ, ਸਬਸਕ੍ਰਾਈਬ ਕਰ ਛੱਡਿਓ ਤੇ ਧੰਨਵਾਦ ਹੋ ਤੁਹਾਡਾ ਸਾਰਿਆਂ ਦਾ ਜੀ। ਅੱਜ ਪੰਦਰਾਂ ਦਿਨ ਹੋ ਗਏ ਮੀਂਹ ਦੇ, ਪੰਦਰਵਾਂ ਦਿਨ ਅੱਜ। ਰਾਤ ਦਾ ਡੇਢ ਵਜੇ ਦਾ ਮੀਂਹ ਪੈਂਦਾ, ਹੁਣ ਸਮਾਂ ਹੋ ਗਿਆ ਸਵੇਰ ਦੇ ਸਵਾ ਅੱਠ ਹੋ ਗਏ। ਮੰਨ ਲਓ ਪੰਜ ਮਿੰਟ ਵੀ ਮੀਂਹ ਨਹੀਂ ਹਟਿਆ, ਪੰਜ ਮਿੰਟ ਲਈ ਵੀ। ਵੀਡੀਓ 'ਚ ਭਾਵੇਂ ਚਾਹੇ ਥੋੜਾ ਦੀਂਦਾ ਹੋਵੇ, ਪਰ ਆਹ ਇੱਥੇ ਦੇਖੋ, ਪਰ ਉਹ ਚਾਦਰਾਂ ਤੋਂ ਡਿੱਗਦਾ ਪਾਣੀ ਤੋਂ ਜ਼ਿਆਦਾ ਵਧੀਆ ਪਤਾ ਲੱਗਦਾ ਵੀ ਚਾਦਰਾਂ ਤੋਂ ਪਾਣੀ ਆ, ਉਹ ਦੇਖੋ ਸਾਹਮਣੇ ਡਿੱਗਦਾ। ਯਾਨੀ ਪੰਜ ਚਾਰ ਮਿੰਟ ਵੀ ਮੀਂਹ ਨਹੀਂ ਹਟਿਆ ਸਾਰੀ ਰਾਤ ਦਾ, ਕੋਈ ਹਵਾ ਨਹੀਂ। ਪਹਿਲਾਂ ਹਨੇਰੀ ਨੂਰੀ ਬਹੁਤ ਆਈ, ਉਸ ਤੋਂ ਬਾਅਦ ਟੈਕੇ 'ਚ ਮੰਨ ਲਓ ਸਾਢੇ ਕੁ ਤਿੰਨ ਵਜੇ ਲਾਈਟ ਆ ਗਈ। ਹੁਣ ਤਾਂ ਲਾਈਟ ਵੀ ਨਹੀਂ ਮੁੜ ਕੇ ਭੱਜੀ, ਕਿਉਂ ਮੀਂਹ ਟੈਕ ਕੇ ਪਈ ਜਾਂਦਾ, ਹਵਾ ਹੈ ਨਹੀਂ ਗੀ ਜਮਾਂ ਵੀ। ਪਰ ਮੀਂਹ ਨੇ ਤੁੱਕੀ ਕੱਢਤੀ, ਝੜੀ ਵਾਲਾ ਕੰਮ ਹੋਇਆ ਅੱਜ ਤਾਂ। ਚਲੋ ਪਰਮਾਤਮਾ ਦੇ ਰੰਗ ਆ, ਇਹਦੇ ਮੂਹਰੇ ਕੋਈ ਕਿਸੇ ਦਾ ਜ਼ੋਰ ਨਹੀਂ ਹੈ। ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ।